ਵਿਵਾਦਿਤ ਚੋਣਾਂ ਤੋਂ ਬਾਅਦ ਚਾਰੇ ਪਾਸੇ ਖੂਨੀ ਹਿੰਸਾ ਫੈਲ ਗਈ। ਸਰਕਾਰ ਨੂੰ ਹਾਲਾਤ ਕਾਬੂ ਦੇ ਵਿੱਚ ਕਰਨ ਦੇ ਲਈ ਕਰਫਿਊ ਲਗਾ ਕੇ ਇੰਟਰਨੈਟ ਬੈਨ ਕਰਨਾ ਪੈਂਦਾ ਹੈ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਤੰਜ਼ਾਨੀਆ ਦੇ ਵਿੱਚ ਵਿਵਾਦਤ ਚੋਣਾਂ ਤੋਂ ਬਾਅਦ ਖੂਨੀ ਹਿੰਸਾ ਫੈਲ ਚੁੱਕੀ ਹੈ ਤੇ ਜਿਸ ਤੋਂ ਬਾਅਦ ਮੁੱਖ ਵਿਰੋਧੀ ਪਾਰਟੀ ਨੇ ਦਾਅਵਾ ਕੀਤਾ ਕਿ ਸੁਰੱਖਿਆ ਬਲਾਂ ਦੀ ਕਾਰਵਾਈ ਦੇ ਦੌਰਾਨ ਸੱਤ ਸੌ ਤੋਂ ਵੱਧ ਪ੍ਰਦਰਸ਼ਨਕਾਰੀ ਮਾਰੇ ਜਾ ਚੁੱਕੇ ਨੇ। ਸਰਕਾਰ ਨੇ ਇਹਨਾਂ ਹਾਲਾਤਾਂ ਨੂੰ ਕਾਬੂ ਦੇ ਵਿੱਚ ਪਾਉਣ ਦੇ ਲਈ ਕਰਫਿਊ ਲਗਾ ਦਿੱਤਾ, ਇੰਟਰਨੈਟ ਬੰਦ ਕਰ ਦਿੱਤਾ ਤੇ ਮੀਡੀਆ ਦੇ ਉੱਪਰ ਵੀ ਜਿਹੜੀਆਂ ਪੂਰਨ ਤੌਰ ਤੇ ਪਾਬੰਦੀਆਂ ਲਗਾ ਦਿੱਤੀਆਂ ਨੇ। ਇਹ ਸੰਕਟ ਕਿਵੇਂ ਸ਼ੁਰੂ ਹੋਇਆ, ਇਸ ਦੇ ਪਿੱਛੇ ਦਾ ਕਾਰਨ ਕੀ ਹੈ ਤੇ ਹੁਣ ਹਾਲਾਤ ਕਿੱਥੇ ਤੱਕ ਪਹੁੰਚੇ ਨੇ, ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਦਰਅਸਲ ਤੰਜ਼ਾਨੀਆ ਦੇ ਵਿੱਚ ਬੁੱਧਵਾਰ ਨੂੰ ਰਾਸ਼ਟਰਪਤੀ ਚੋਣਾਂ ਸ਼ੁਰੂ ਤੋਂ ਹੀ ਜਿਹੜੀਆਂ ਵਿਵਾਦਾਂ ਦੇ ਵਿੱਚ ਘਿਰੀਆਂ ਰਹੀਆਂ। ਦੋ ਮੁੱਖ ਵਿਰੋਧੀ ਪਾਰਟੀਆਂ ਨੂੰ ਚੋਣ ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ, ਦੂਰ ਰੱਖਿਆ ਜਾਂਦਾ, ਜਿਸ ਕਾਰਨ ਸੱਤਾਧਿਰ ਪਾਰਟੀ ਸੀਸੀਐਮ ਨੇ ਲਗਭਗ ਬੇਮੁਕਾਬਲਾ ਜਿੱਤ ਦਰਜ ਕਰ ਲਈ। ਰਾਸ਼ਟਰਪਤੀ ਸਾਮੀਆ ਸੁਲਹੂ ਹਸਨ, ਜੋ ਕਿ ਤੰਜ਼ਾਨੀਆ ਦੀ ਪਹਿਲੀ ਮਹਿਲਾ ਨੇਤਾ, ਨੇ ਲਗਭਗ ਸਤਾਨਵੇਂ ਫੀਸਦੀ ਵੋਟਾਂ ਨਾਲ ਅਗਵਾਈ ਕੀਤੀ, ਜਿਵੇਂ ਕਿ ਬਲੂਮ ਬਲੂਮਬਰਗ ਨੇ ਦੱਸਿਆ ਕਿ ਪਰ ਵਿਰੋਧੀਆਂ ਨੇ ਇਸ ਨੂੰ ਸਿੱਧੀ ਵੋਟ ਧਾਂਦਲੀ ਵੀ ਕਿਹਾ। ਇਹ ਜਿੱਤ ਸਾਮੀਆ ਹਸਨ ਲਈ ਸਿਆਸੀ ਤਾਕਤ ਤਾਂ ਲੈ ਕੇ ਆਈ ਆ, ਪਰ ਦੇਸ਼ ਦੇ ਵਿੱਚ ਲਿਆਈ ਹਿੰਸਾ ਅਤੇ ਇਸ ਨੇ ਵੱਡਾ ਨੁਕਸਾਨ ਕਰਕੇ ਰੱਖ ਦਿੱਤਾ। ਜਿਸ ਤਰੀਕੇ ਵਿਰੋਧੀ ਧਿਰਾਂ ਇਹ ਦਾਅਵਾ ਕਰ ਰਹੀਆਂ ਨੇ ਕਿ ਸੱਤ ਸੌ ਤੋਂ ਵੱਧ ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਚੁੱਕੀ ਹੈ। ਚੋਣ ਨਤੀਜਿਆਂ ਤੋਂ ਬਾਅਦ ਦਾਰ ਏਸ ਸਲਾਮ, ਮਵਾਜ਼ਾ ਅਤੇ ਅਰੂਸਾ ਸਮੇਤ ਕਈ ਸ਼ਹਿਰਾਂ ਦੀਆਂ ਸੜਕਾਂ ਜੰਗ ਦਾ ਮੈਦਾਨ ਬਣ ਚੁੱਕੀਆਂ ਨੇ। ਭੀੜਾਂ ਨੇ ਰਾਸ਼ਟਰਪਤੀ ਦੇ ਪੋਸਟਰ ਪਾੜ ਦਿੱਤੇ ਨੇ, ਪੁਲਿਸ ਥਾਣਿਆਂ ਦੇ ਉੱਪਰ ਹਮਲੇ ਕਰ ਦਿੱਤੇ ਗਏ ਨੇ, ਪੁਲਿਸ ਪੋਲ ਪੋਲਿੰਗ ਸਟੇਸ਼ਨਾਂ ਨੂੰ ਅੱਗ ਲਗਾ ਦਿੱਤੀ ਹੈ। ਸੁਰੱਖਿਆ ਬਲਾਂ ਨੇ ਲਾਠੀ ਚਾਰਜ ਅਤੇ ਗੋਲੀਬਾਰੀ ਦੇ ਨਾਲ ਜਵਾਬ ਦਿੱਤਾ, ਜਿਸ ਦੇ ਵਿੱਚ ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਚੁੱਕੀ ਹੈ। ਵਿਰੋਧੀ ਧਿਰ ਨੇ ਇਹ ਵੀ ਕਿਹਾ ਕਿ ਸੈਂਕੜੇ ਲੋਕ ਨੇ ਜਿਹੜੇ ਮਾਰੇ ਗਏ ਨੇ, ਬਹੁਤ ਸਾਰੇ ਲੋਕ ਗਾਇਬ ਹੋ ਚੁੱਕੇ ਨੇ। ਚਡੇਮਾ ਪਾਰਟੀ ਦੇ ਬੁਲਾਰੇ ਜੌਨ ਕਟੋਕਾ ਨੇ ਦਾਰ ਏਸ ਸਲਾਮ ਨੂੰ ਜਿਹੜਾ ਸਾਢੇ ਤਿੰਨ ਸੌ, ਮਵਾਜ਼ਾ ਦੇ ਵਿੱਚ ਦੋ ਸੌ ਤੋਂ ਵੱਧ ਮੌਤਾਂ ਦਾ ਦਾਅਵਾ ਕੀਤਾ। ਉਸਨੇ ਇਹ ਵੀ ਕਿਹਾ ਕਿ ਦੇਸ਼ ਭਰ ਦੇ ਵਿੱਚ ਮੌਤਾਂ ਦਾ ਕੁੱਲ ਅੰਕੜਾ ਸੱਤ ਸੌ ਤੋਂ ਪਾਰ ਪਹੁੰਚ ਚੁੱਕਿਆ। ਸਰਕਾਰ ਨੇ ਤੁਰੰਤ ਕਰਫਿਊ ਲਗਾ ਦਿੱਤਾ, ਇੰਟਰਨੈਟ ਸੇਵਾਵਾਂ ਬੰਦ ਕੀਤੀਆਂ, ਮੀਡੀਆ ਨੂੰ ਪ੍ਰਦਰਸ਼ਨਾਂ ਦੀ ਕਵਰੇਜ ਕਰਨ ਤੋਂ ਫਿਲਹਾਲ ਰੋਕ ਦਿੱਤਾ, ਜਿਸ ਦੇ ਨਾਲ ਜਾਣਕਾਰੀ ਬਾਹਰ ਆਉਣ ਦੇ ਵਿੱਚ ਬਹੁਤ ਦਿੱਕਤ ਪਰੇਸ਼ਾਨੀ ਸਾਹਮਣੇ ਹੋ ਰਹੀ ਹੈ। ਇਸੇ ਮੌਕੇ ਕਈ ਹਸਪਤਾਲ ਅਤੇ ਕਲੀਨਿਕ ਪੱਤਰਕਾਰਾਂ ਦੇ ਨਾਲ ਗੱਲ ਕਰਨ ਤੋਂ ਡਰ ਰਹੇ ਨੇ। ਸਰਕਾਰੀ ਬੁਲਾਰੇ ਗੇਰਸਨ ਮਿਸੀਗਵਾ ਅਤੇ ਪੁਲਿਸ ਬੁਲਾਰੇ ਡੇਵਿਡ ਮਿਸੇਮੇ ਨਾਲ ਸੰਪਰਕ ਕਰਨ ਦੀਆਂ ਕੋਸ਼ਿਸ਼ਾਂ ਵੀ ਨਾਕਾਮ ਰਹੀਆਂ, ਜਦੋਂ ਕਿ ਵਿਰੋਧੀ ਧਿਰ ਸੱਤ ਸੌ ਤੋਂ ਵੱਧ ਮੌਤਾਂ ਦਾ ਦਾਅਵਾ ਵਾਰ-ਵਾਰ ਕਰ ਰਹੀ ਹੈ। ਤੇ ਇਸ ਦੇ ਵਿਚਾਲੇ ਕੁਝ ਖਬਰਾਂ ਇਹ ਵੀ ਕਹਿ ਰਹੀਆਂ ਨੇ ਕਿ ਸੌ ਤੋਂ ਵੱਧ ਲੋਕਾਂ ਦੀ ਜਿਹੜੀ ਮੌਤ ਹੋਈ ਆ। ਸੰਯੁਕਤ ਰਾਸ਼ਟਰ ਯੂਐਨ ਨੇ ਭਰੋਸੇਯੋਗ ਰਿਪੋਰਟਾਂ ਮੁਤਾਬਕ ਉਹਨਾਂ ਮੁਤਾਬਕ ਦਸ ਲੋਕਾਂ ਦੀ ਮੌਤ ਹੋਈ ਆ। ਦੋਹਾਂ ਸੰਗਠਨਾਂ ਨੇ ਤੁਰੰਤ ਜਾਂਚ ਤੇ ਹਿੰਸਾ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ, ਪਰ ਅਜੇ ਤੱਕ ਸਰਕਾਰ ਖਾਮੋਸ਼ ਆ, ਕੋਈ ਵੀ ਅਧਿਕਾਰਿਕ ਤੌਰ ਤੇ ਬਿਆਨ ਨਹੀਂ ਦਿੱਤਾ ਜਾ ਰਿਹਾ। ਤੰਜ਼ਾਨੀਆ ਦੇ ਫੌਜ ਮੁਖੀ ਜੈਕਬ ਮੁਕੰਬਾ ਨੇ ਕਿਹਾ ਕਿ ਇਹ ਪ੍ਰਦਰਸ਼ਨ ਹੁਣ ਅਪਰਾਧ ਦੇ ਵਿੱਚ ਬਦਲ ਚੁੱਕੇ ਨੇ, ਨਿੱਜੀ ਅਤੇ ਸਰਕਾਰੀ ਜਾਇਦਾਦ ਦੀ ਤਬਾਹੀ ਅਸਵੀਕਾਰਨਯੋਗ ਹੈ, ਅਸੀਂ ਇਸ ਨੂੰ ਜਾਰੀ ਨਹੀਂ ਰਹਿਣ ਦੇ ਸਕਦੇ। ਫੌਜ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਹਿੰਸਾ ਨਹੀਂ ਰੁਕੀ ਤਾਂ ਕਠੋਰ ਸੈਨਿਕ ਬਲ ਦੇ ਨਾਲ ਕਾਰਵਾਈ ਕਰਨੀ ਪੈ ਸਕਦੀ ਹੈ। ਤੰਜ਼ਾਨੀਆ, ਜੋ ਕਿ ਇੱਕ ਸਮੇਂ ਪੂਰਬੀ ਅਫਰੀਕਾ ਦਾ ਸਭ ਤੋਂ ਸਥਿਰ ਦੇਸ਼ ਮੰਨਿਆ ਜਾਂਦਾ ਸੀ, ਹੁਣ ਲੋਕਤੰਤਰ ਦੀ ਦਿਸ਼ਾ ਤੋਂ ਹਟਦਾ ਜਾ ਰਿਹਾ। ਰਾਸ਼ਟਰਪਤੀ ਹਸਨ, ਜੋ ਕਿ ਵੀਹ ਸੌ ਇੱਕੀ ਦੇ ਵਿੱਚ ਜੌਨ ਮਗੁਫੁਲੀ ਦੀ ਮੌਤ ਤੋਂ ਬਾਅਦ ਸੱਤਾ ਤੇ ਆਈਆਂ, ਸ਼ੁਰੂ ਤੋਂ ਵਿੱਚ ਸੁਧਾਰਾਂ ਦਾ ਵਾਅਦਾ ਕੀਤਾ ਸੀ, ਪਰ ਹੁਣ ਵਿਸ਼ਲੇਸ਼ਕ ਰਾਜਨੀਤੀ ਦੇ ਇਹ ਕਹਿ ਰਹੇ ਨੇ ਕਿ ਉਸ ਦੀ ਸਰਕਾਰ ਹੋਰ ਵੱਧ ਤਾਨਾਸ਼ਾਹੀ ਦੇ ਰਾਹ ਦੇ ਉੱਤੇ ਆ, ਜਿੱਥੇ ਮੀਡੀਆ ਅਤੇ ਵਿਰੋਧੀ ਆਵਾਜ਼ਾਂ ਨੂੰ ਚੁੱਪ ਕਰਾਇਆ ਜਾ ਰਿਹਾ। ਤੰਜ਼ਾਨੀਆ ਦੇ ਵਿੱਚ ਜਾਨਾਂ ਜਾ ਰਹੀਆਂ ਨੇ, ਪਰ ਆਵਾਜ਼ਾਂ ਅਜੇ ਵੀ ਬੰਦ ਨੇ। ਸਵਾਲ ਇਹ ਹੈ ਕਿ ਇਹ ਲੋਕਤੰਤਰ ਦੀ ਜਿੱਤ ਸਾਬਤ ਹੋਣਗੀਆਂ ਜਾਂ ਫਿਰ ਆਜ਼ਾਦੀ ਦੀ ਹਾਰ? ਅਸੀਂ ਇਸ ਜਿਹੜੀ ਕਹਾਣੀ ਦੇ ਉੱਪਰ, ਤੰਜ਼ਾਨੀਆ ਦੇ ਹਾਲਾਤਾਂ ਦੇ ਉੱਪਰ ਨਜ਼ਰ ਬਣਾਈ ਰੱਖਾਂਗੇ, ਪਰ ਹਾਲਾਤ ਕਿਸ ਤਰੀਕੇ ਦੇ ਨੇ ਕਿ ਤੁਸੀਂ ਦੇਖੋ ਕਿ ਜੋ ਵਿਰੋਧੀ ਧਿਰਾਂ ਨੇ ਉਹ ਦਾਅਵਾ ਕਰ ਰਹੀਆਂ ਨੇ ਕਿ ਸੱਤ ਸੌ ਤੋਂ ਵੱਧ ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਚੁੱਕੀ ਆ, ਬਹੁਤ ਸਾਰੇ ਪ੍ਰਦਰਸ਼ਨਕਾਰੀ ਨੇ ਜਿਹੜੇ ਉਹ ਗਾਇਬ ਹੋ ਚੁੱਕੇ ਨੇ, ਪਰ ਸਵਾਲ ਤਾਂ ਇੱਥੋਂ ਤੱਕ ਨੇ ਕਿ ਉੱਥੇ ਕਰਫਿਊ ਲੱਗ ਚੁੱਕਿਆ ਤੇ ਉਧਰਲੇ ਪਾਸੇ ਜਿਹੜਾ ਇੰਟਰਨੈਟ ਵੀ ਬੈਨ ਕਰ ਦਿੱਤਾ ਗਿਆ, ਬੰਦ ਕੀਤਾ ਗਿਆ, ਇੰਟਰਨੈਟ ਬਲੌਕ ਆ, ਤਾਂ ਜੋ ਕਿਸੇ ਵੀ ਤਰੀਕੇ ਦੀ ਖਬਰ ਤੰਜ਼ਾਨੀਆ ਤੋਂ ਬਾਹਰ ਨਾ ਜਾ ਸਕੇ। ਤੇ ਉਧਰਲੇ ਪਾਸੇ ਜਿਹੜੀਆਂ ਤੰਜ਼ਾਨੀਆ ਦੇ ਵਿੱਚ ਬੁੱਧਵਾਰ ਨੂੰ ਰਾਸ਼ਟਰਪਤੀ ਦੀਆਂ ਚੋਣਾਂ ਹੋਈਆਂ ਨੇ, ਵਿਵਾਦਾਂ ਦੇ ਵਿੱਚ ਘਿਰੀਆਂ ਰਹੀਆਂ ਤੇ ਇੱਕ ਪਾਸੜ ਜਿੱਤ ਆ ਜਿਹੜੀ ਉਹ ਹੋ ਜਾਂਦੀ ਹੈ। ਤੇ ਜਿਹੜਾ ਰਾਸ਼ਟਰਪਤੀ ਸਾਮੀਆ ਸੁਲਹੂ ਹਸਨ, ਜੋ ਕਿ ਤੰਜ਼ਾਨੀਆ ਦੀ ਪਹਿਲੀ ਮਹਿਲਾ ਨੇਤਾ ਨੇ, ਉਹ ਲਗਭਗ ਸਤਾਨਵੇਂ ਫੀਸਦੀ ਵੋਟਾਂ ਨਾਲ ਅਗਵਾਈ ਕਰਕੇ ਉਹਨਾਂ ਨੇ ਜਿਹੜੀ ਜਿੱਤ ਆ ਹਾਸਲ ਕੀਤੀ ਆ। ਪਰ ਵਿਰੋਧੀ ਧਿਰਾਂ, ਜਿਵੇਂ ਕਿ ਬਲੂਮਬਰਗ ਨੇ ਦੱਸਿਆ ਕਿ ਵਿਰੋਧੀਆਂ ਨੂੰ ਇਸ ਦੇ ਵਿੱਚ ਹਿੱਸਾ ਨਾ ਲੈਣ ਦੇਣਾ ਸਿੱਧੇ ਤੌਰ ਤੇ ਵੋਟਾਂ ਦੇ ਵਿੱਚ ਧਾਂਦਲੀ ਹੈ।